ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਹਿੰਦੇ ਸਿੱਖ ਨੂੰ ਸਿੱਖ ਨਾ ਮਾਰੇ ਤਾਂ ਸਿੱਖ ਕਦੇ ਨਾ ਹਾਰੇ। ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਕਿ ਜਿੰਨੇ ਬੰਦੇ MP ਅੰਮ੍ਰਿਤ ਪਾਲ ਸਿੰਘ ਨਾਲ ਸੀ, ਜਾਂ ਤਾਂ ਉਹ ਪਾਣੀ ਦੇ ਬੁਲਬੁਲੇ ਸੀ ਕਿ ਮਾੜੀ ਜਿਹੀ ਵਿਗੜੀ, ਚਲੋ ਵੀ ਡੰਡੀ ਪਾਓ, ਕਿਉਂਕਿ ਉਹੀ ਬੰਦੇ ਦੀਪ ਸਿੱਧੂ ਨਾਲ ਸੀ ਤੇ ਦੀਪ ਸਿੱਧੂ ਨੂੰ ਬਾਈ ਬਾਈ ਕਹਿੰਦੇ ਸੀ। ਪਹਿਲਾਂ ਤਾਂ ਆਪਾਂ ਉਸ ਗੱਲ ਤੇ ਆਉਣੇ ਆ ਜਿਹੜੀ ਇੱਕ ਆਡੀਓ ਨੂੰ ਜਾਰੀ ਕੀਤਾ ਪਿਛਲੇ ਦਿਨੀਂ ਪ੍ਰੈਸ ਕਾਨਫਰੰਸ ਦੇ ਵਿੱਚ ਬਿਕਰਮ ਸਿੰਘ ਮਜੀ+ਠੀਆ ਸਾਹਿਬ ਨੇ। ਹੁਣ ਮਜੀਠੀਏ ਕੇ ਪਰਿਵਾਰ ਦੀ ਕੀ ਬੈਕਗਰਾਉਂਡ ਹੈ, ਇਹ ਸਾਰਿਆਂ ਨੂੰ ਪਤਾ ਯਾਰ, ਵੀ ਉਹਨਾਂ ਨੂੰ ਸਰ ਦਾ ਖਿਤਾਬ ਮਿਲਿਆ, ਬਾਕੀ ਉਹਨਾਂ ਨੂੰ ਜੋ ਵੀ ਲੰਬਾ ਚੌੜਾ। ਉਸ ਤੋਂ ਅੱਗੇ ਆ ਜਾਓ, ਜਿਹੜੇ ਪੈਸੇ ਦੇ ਲੈਣ ਦੇਣ ਦੀ ਆਡੀਓ ਨਾ, ਉਹ ਅੱਜ ਮੈਂ ਰਤੇਸ਼ ਲੱਖੀ ਸਾਹਿਬ ਹੋਰਾਂ ਨਾਲ ਜਿਹੜੀ ਸੀਗੀ ਉਹਨਾਂ ਦੀ ਗੁਰਪ੍ਰੀਤ ਹਰੀ ਨਾਂ ਦੇ ਭਰਾ ਦੀ, ਸੁਖਪ੍ਰੀਤ ਹਰੀ ਨਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ। ਉਹ ਕਹਿੰਦਾ ਵੀ ਮੈਂ ਇਹਨਾਂ ਦੀ ਟਰਾਂਸਪੋਰਟ ਸੀ ਦੁਬਈ ਦੇ ਵਿੱਚ ਤੇ ਉੱਥੇ ਦਿਹਾੜੀ ਕਰਦਾ ਸੀ ਬਈ, ਮਤਲਬ ਟਰੱਕ ਚਲਾਉਂਦਾ ਸੀ, ਦਿਹਾੜੀ ਹੁੰਦੀ ਹੈ, ਤੇ ਆਂਹਦਾ ਉਹ ਮੇਰੇ ਪੈਸੇ ਰਹਿੰਦੇ ਸੀ ਤੇ ਉਹਦਾ ਲੈਣ ਦੇਣ ਦੀ ਗੱਲ ਸੀ। ਸਿੱਧੀ ਜਿਹੀ ਗੱਲ ਤਾਂ ਇਹ ਹੋ ਗਈ। ਨੰਬਰ 2 ਹੁਣ ਆਉਣੇ ਆ ਆਪਾਂ ਯਾਰ ਕੁਲਵਿੰਦਰ ਸਿੰਘ ਤਲਵਾੜੇ ਹੋਰਾਂ ਤੇ, ਜਿਹੜਾ ਬੰਦਾ ਆਂਹਦਾ ਸੀ ਕਿ ਸੂਰਜ ਛਿਪਦੇ ਵਾਲੇ ਪਾਸਿਓਂ ਛੱਡ ਕੇ ਤੇ ਚੜ੍ਹਦੇ ਵਾਲੇ ਪਾਸੇ ਜਾ ਕੇ ਛਿਪ ਸਕਦਾ ਤੇ ਛਿਪਦੇ ਵਾਲੇ ਪਾਸਿਓਂ ਸੂਰਜ ਚੜ੍ਹ ਸਕਦਾ, ਪਰ ਕਹਿੰਦਾ ਅਕਾਲੀ ਕਦੇ ਵੀ ਸਰਕਾਰ 'ਚ ਨਹੀਂ ਆਉਣਗੇ। ਨੰਬਰ 2, ਉਹ ਸ਼ਬਦ ਉਹਨੇ ਬੋਲੇ ਯਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ, ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਹਰਸਿਮਰਤ ਕੌਰ ਬਾਦਲ ਦੇ ਖਿਲਾਫ, ਮਤਲਬ ਬਾਦਲ ਪਰਿਵਾਰ ਦੇ ਖਿਲਾਫ ਕਹਿ ਲਓ। ਪਰ ਉਹੀ ਬੰਦਾ ਸੁਖਬੀਰ ਸਿੰਘ ਬਾਦਲ ਦੀ ਜਦੋਂ ਪਿਛਲੇ ਦਿਨੀਂ ਬਾਂਹ ਫ੍ਰੈਕਚਰ ਹੋਈ ਹੈ ਇੱਥੋਂ ਉਹਨਾਂ ਦੀ, ਮੋਢਾ ਫ੍ਰੈਕਚਰ ਹੋਇਆ, ਜੋ ਵੀ ਕਹਿ ਲਓ, ਪਿੰਡ ਬਾਦਲ ਆ ਕੇ ਉਹ ਬੰਦਾ ਪਵਾ ਕੇ ਸਰੋਪਾ ਇਹਨਾਂ ਦਾ ਹੀ ਬਣ ਗਿਆ। ਚੱਲ ਬਣ ਜਾਣ, ਲੋਕ ਪਾਰਟੀਆਂ 'ਚ ਸ਼ਾਮਲ ਹੁੰਦੇ ਹੀ ਹੁੰਦੇ ਆ, ਹੋਣਾ ਚਾਹੀਦਾ ਹੈ। ਆਪਣੀ ਖੇਤਰੀ ਪਾਰਟੀ ਹੈ, ਆਪਣੇ ਬਜ਼ੁਰਗਾਂ ਦੀ, ਦਾਦੇ ਪੜਦਾਦਿਆਂ ਦੀ ਬਣਾਈ ਹੋਈ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਪਰ ਨੰਬਰ ਇਹ ਗੱਲ ਇਹ ਹੈ ਮਿੱਤਰੋ, ਕੁਲਵਿੰਦਰ ਸਿੰਘ ਤਲਵਾੜੇ ਨੇ ਕਿੱਡੀ ਲੰਡੂ ਗੱਲ ਕਰੀ। ਉਹ ਆਂਹਦਾ ਦੀਪ ਸਿੱਧੂ ਆ ਕੇ ਗੱਲ ਕਰਨਾ ਚਾਹੁੰਦਾ ਸੀ, ਉਹ ਕਿਹਨਾਂ ਨਾਲ, ਪਤਾ ਨਹੀਂ ਕਿੱਥੋਂ ਵਾਲੀ ਕੋਈ ਗਰੁੱਪ ਹੈ, ਉਹਨਾਂ ਨਾਲ ਤੇ ਹਥਿਆਰਬੰਦ ਸੰਘਰਸ਼ ਕਰਨਾ ਚਾਹੁੰਦਾ ਸੀ। ਉਹ ਭਲਿਆ ਮਾਨਸਾ, ਤੂੰ ਚਿੱਟਾ ਅਨਪੜ੍ਹ 5-7 ਪੜ੍ਹਿਆ ਬੰਦਾ, ਉਹ ਇੱਕ ਟੌਪ ਕਲਾਸ ਦਾ ਵਕੀਲ, ਫੋਰਨ ਦੇ ਬ੍ਰਾਂਡ ਪਾਉਣ ਵਾਲਾ ਯਾਰ ਬੰਦਾ, ਫੋਰਨ ਦੇ ਬੂਟ ਸੂਟ ਪਾਉਣ ਵਾਲਾ ਬੰਦਾ, ਪੌਸ਼ ਗੱਡੀਆਂ ਰੱਖਣ ਵਾਲਾ ਬੰਦਾ ਯਾਰ, 2-2 ਕਰੋੜ ਦੀਆਂ, ਬੰਬੇ ਰਹਿਣ ਵਾਲਾ ਇੱਕ ਸਫਲ ਵਧੀਆ ਪੰਜਾਬ ਦਾ ਨੌਜਵਾਨ ਵਕੀਲ ਬਾਈ ਦੀਪ ਸਿੱਧੂ, ਉਹਦੇ ਵਾਸਤੇ ਕੁਲਵਿੰਦਰ ਸਿੰਘ ਤਲਵਾੜੇ ਵਰਗੇ ਲੰਡੂ ਲੋਕ ਕੀ ਸੋਚਦੇ ਆ ਯਾਰ, ਵੇਖ ਲਓ। ਫੇਰ ਆਂਹਦਾ ਜੀ ਮੈਨੂੰ ਖਤਰਾ ਹੈ। ਹੁਣ ਖਤਰਾ ਤਾਂ ਇੱਥੇ ਹਰ ਇੱਕ ਨੂੰ ਆ ਬਾਈ, ਕਿ ਨਹੀਂ? ਕਿੰਨੇ ਜਿਹੜੇ ਦੁਕਾਨਦਾਰ ਆ ਉਹ ਵਿਚਾਰੇ ਘਰੇ ਨਹੀਂ ਪਹੁੰਚ ਸਕਦੇ, ਕਿੰਨੇ ਲੋਕ ਤੁਰੇ ਆਉਂਦੇ ਆ, ਉਹਨਾਂ ਤੋਂ ਚਿੱਟਿਆਂ ਵਾਲੇ ਜਾਂ ਹੋਰ ਕੋਈ ਮੋਬਾਇਲ ਫੋਨ ਖੋਹ ਲੈਂਦੇ ਆ, 100 ਰੁਪਈਆ ਖੋਹ ਲੈਂਦੇ ਆ ਯਾਰ। ਸਾਡੇ ਪਿੰਡ ਦੀਆਂ ਬੀਬੀਆਂ ਇੱਥੇ ਨਾਲਲੇ ਪਿੰਡ ਜਾਂਦੀਆਂ ਬੈਂਕ 'ਚ ਪੈਨਸ਼ਨ ਲੈਣ, ਉੱਥੋਂ ਪਤੰਦਰ ਤੁਰੇ ਆਏ, ਤੁਰੇ ਆਏ ਤੇ ਮਗਰੋਂ ਆ ਕੇ ਉਹਨਾਂ ਦੇ ਹੱਥ 'ਚ ਨਾ ਪੈਨਸ਼ਨ ਵਾਲਾ 1000-1500 ਰੁਪਈਆ ਸੀ ਤੇ ਇੱਕ ਉਹ ਕਾਰਡ ਜਿਹਾ ਹੁੰਦਾ ਪੈਨਸ਼ਨ ਵਾਲਾ ਤੇ ਕਾਪੀ ਹੁੰਦੀ ਹੈ ਬੈਂਕ ਦੀ, ਉਹਨੇ ਮਾਰਿਆ ਚਮੁੱਟ, ਲੈ ਗਏ। ਗਾਂਹ ਜਾ ਕੇ ਆਧਾਰ ਕਾਰਡ ਤੇ ਉਹ ਸਾਰਾ ਕੁਝ ਸਿੱਟਤਾ ਤੇ ਪੈਸੇ ਲੈ ਗਏ। ਹੁਣ ਖਤਰਾ ਤਾਂ ਤਲਵਾੜਾ ਸਾਹਿਬ ਉਹਨਾਂ ਲੋਕਾਂ ਨੂੰ ਵੀ ਹੈ ਕਿ ਸੋਨੂੰ ਕੱਲਿਆਂ ਨੂੰ security ਮਿਲੇ। ਜੇ ਐਂ security ਲਾਉਣ ਲੱਗ ਪਈਆਂ ਸਰਕਾਰਾਂ ਤੇ ਫਿਰ ਤਾਂ ਮਿੱਤਰੋ ਕੱਤ ਲਿਆ ਕੱਤਣਾ। ਪਰ ਇੱਕ ਗੱਲ ਹੈ, ਇਹ ਲੋਕ ਮੇਰੇ ਖਿਆਲ 'ਚ ਨਾ ਕੁਲਵਿੰਦਰ ਸਿੰਘ ਤਲਵਾੜਾ ਵਰਗੇ ਤੇ ਹੋਰ ਵੀ ਲੋਕ ਬਹੁਤ ਸਾਰੇ ਜਿਹੜੇ ਪਹਿਲਾਂ ਤਾਂ ਉਹ ਸ਼ਬਦ ਬੋਲਦੇ ਆ, ਸਿਆਣੇ ਕਹਿੰਦੇ ਕਿ ਕਿਸੇ ਨਾਲ ਨਹੀਂ ਬਣਦੀ ਵਿਗਾੜੋ ਜ਼ਰੂਰ, ਪਰ ਇੰਨਾ ਕੁ ਜ਼ਰੂਰ ਤੁਸੀਂ ਉਮੀਦ ਰੱਖੋ ਕਿ ਜਦੋਂ ਬੰਦੇ ਨੂੰ ਮਿਲੋ ਉਦੋਂ ਤੁਸੀਂ ਉਹਨੂੰ ਬੁਲਾਉਣ ਜੋਗਰੇ ਹੋਵੋ। ਪਰ ਇਹ ਚੋਟੀ ਦੇ ਬੇਸ਼ਰਮ ਆਫ the PhD Palwinder Singh Talwara, ਜਿਹਨੇ PhD ਕਰ ਲਈ ਯਾਰ, ਵੀ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਦੇ ਜਾਂ ਬਾਦਲ ਪਰਿਵਾਰ ਦੇ ਖਿਲਾਫ ਇੰਨਾ ਕੁਝ ਬੋਲ ਕੇ, ਰਫ ਬੋਲ ਕੇ, ਰੂਡਲੀ ਬੋਲ ਕੇ, ਤੇ ਫੇਰ ਯਾਰ ਹੁਣ ਤੂੰ ਉਹਨਾਂ ਦੇ ਸੋਹਲੇ ਗਾ ਰਿਹਾ। ਇੱਕ ਗੱਲ ਹੋਰ ਸੁਣ ਲਿਓ ਮਿੱਤਰੋ, ਕੁਲਵਿੰਦਰ ਸਿੰਘ ਤਲਵਾੜਾ ਵਰਗੇ ਇੱਥੇ ਬੜੇ ਆਏ, ਕਿਉਂਕਿ ਸਾਡਾ ਹਲਕਾ ਹੈ ਲੰਬੀ, ਸਾਡਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਦਲ ਸਾਹਿਬ ਕੇ ਪੈਰਾਂ 'ਚ ਵੱਡੇ ਵੱਡੇ ਢੀਂਡਸੇ ਤੇ ਚੰਦੂ ਮਾਜਰੇ ਤੇ ਹੋਰ ਪਤਾ ਨਹੀਂ ਕਿੰਨੇ ਕੁ, ਮਨਪ੍ਰੀਤ ਇਆਲੀ ਮੌਕੇ ਦਾ MLA ਹੁਣ ਦਾ, ਇਹਨਾਂ ਨੇ ਉਹਨੂੰ ਨਹੀਂ ਪੁੱਛਿਆ। ਤਲਵਾੜਾ ਸਾਹਿਬ ਸੋਡੇ ਵਰਗੇ ਤਾਂ ਯਾਰ ਗੱਲ ਹੀ ਇਹਨਾਂ ਨੂੰ ਐਂ ਹੈ, ਥੋੜ੍ਹਾ ਛੱਡ ਦਿਓ, ਚੱਲ ਯਾਰ ਬਾਹਰ ਨਿਗਾਹ ਰੱਖੂਗਾ।
ਸਮਝ ਗਏ ਨਾ ਤੁਸੀਂ? ਅਗਲਾ ਯਾਰ ਰੋਟੀ ਪਾ ਦਿਓ, ਨਿਗਾਹ ਰੱਖੂ। ਉਹ ਗੱਲ ਹੈ, ਨਿਗਾਹ ਰੱਖਣ ਤੇ ਛੱਡੇ ਆ ਭਲਵਿੰਦਰ ਤਲਵਾੜੇ ਵਰਗੇ ਵੀ ਇੱਕ ਵੇ ਬਣਾਈ ਜਾਣਗੇ, ਚੱਲ ਯਾਰ ਆਪਣੀ ਆਏ ਆ, ਮਾੜਾ ਜਿਹਾ ਕਰ ਦਿਓ ਤੇ ਚੱਲ ਆਪਣੀ ਜੇ ਤਾਂ ਪੱਖ 'ਚ ਬੋਲੂ ਠੀਕ ਹੈ, ਨਹੀਂ ਉਲਟ ਤਾਂ ਬੋਲੂ ਤੇ ਪਾ ਦਿਓ ਸਰੋਪਾ। ਹੈ ਤਾਂ 50 ਰੁਪਈਆਂ ਦਾ ਸਰੋਪਾ ਹੀ ਤੇ ਦੋ ਚਾਹ ਦੇ ਕੱਪ ਹੈ ਤੇ ਫੋਟੋ ਕਰਾ ਲਓ, ਬੋਲੀ ਜਾਣਗੇ। ਪਰ ਯਾਰ ਉਹ ਇੱਕ ਗੱਲ ਹੈ, ਜੇ ਸਿੱਖ ਨੂੰ ਸਿੱਖ ਮਾਰ ਰਿਹਾ ਸੀ, ਜਿਹੜੀ ਆਪਾਂ ਗੱਲ ਕਰ ਰਹੇ ਸੀ ਕਦੋਂ, ਫੇਰ ਹੀ ਲਾਹੌਰ ਗਵਾਇਆ, ਫੇਰ ਸ਼ਿਮਲਾ ਆਪਣੀ ਰਾਜਧਾਨੀ ਬਣ ਗਈ, ਫੇਰ ਸ਼ਿਮਲਾ ਗਵਾਇਆ, ਫੇਰ ਸੰਤ ਫਤਿਹ ਸਿੰਘ ਵਰਗੇ, ਸੰਤ ਹਰਚੰਦ ਸਿੰਘ ਲੌਂਗੋਵਾਲ, ਜਿਹੜਾ ਰਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ, ਉਹਦੇ 'ਚ ਕਿੰਨਾ ਕੁਛ ਲੌਂਗੋਵਾਲ ਵਰਗੇ ਕਰਕੇ ਬਾਈ ਜੀ, ਤੇ ਉਹ ਵੀ ਸਮਝੌਤਾ ਕਰਕੇ ਤੇ ਉਹ ਗਏ ਆ ਕਿ ਉਹ ਗਏ ਹੈਂ, ਤੇ ਨਾ ਉਹ ਕੁਛ ਕਰ ਸਕੇ ਕਿਸੇ ਵਾਸਤੇ, ਮਤਲਬ ਕੌਮ ਵਾਸਤੇ ਕਹਿ ਲਓ, ਤੇ ਨਾ ਹੀ ਕੌਮ ਦੇ ਕੁਝ ਪੱਲੇ ਪਿਆ। ਫਿਰ ਬਣ ਗਈ ਚੰਡੀਗੜ੍ਹ ਰਾਜਧਾਨੀ, ਹੈਂ, ਤੇ ਉਹ ਵੀ ਆਪਣੇ ਹੱਥੋਂ ਗਿਆ। ਅਗਲਿਆਂ ਨੇ ਚੰਡੀਗੜ੍ਹ ਨੂੰ UT declare ਕਰਤਾ ਤੇ ਜਿੰਨਾ ਕੁ ਆਪਣਾ 60-40 ਉੱਥੇ ਅਫਸਰਾਂ ਦੇ ਵਿੱਚ ਅਪਲਾਈਡ ਜਿਹੜੇ ਲੋਕ ਹੁੰਦੇ ਆ, ਉੱਥੋਂ ਦੇ ਨੌਕਰੀ ਪੇਸ਼ਾ ਲੋਕ ਹੁੰਦੇ ਆ, ਉਹਦੇ 'ਚ ਕਹਿੰਦੇ 60-40 ਦਾ ਅਨੁਪਾਤ ਸੀ, ਉਹ ਵੀ ਖਤਮ ਕਰਤਾ। BBMB Bhakra Beas management board ਦੇ ਵਿੱਚੋਂ ਵੀ ਖਤਮ ਕਰਤਾ। ਫਿਰ ਵੀ ਸਿੱਖ ਯਾਰ ਇੱਕ ਦੂਜੇ ਦੀ ਖਿੱਲੀ ਉਡਾਈ ਜਾਂਦੀ ਹੈ। ਕਾਹਦੇ ਵਾਸਤੇ? ਇੱਕ ਆਂਹਦਾ ਮੈਨੂੰ ਖਤਰਾ, ਮੈਨੂੰ ਚਾਰ ਬੰਦੇ security ਦੇ ਮਿਲ ਜਾਣ। ਦੂਜਾ ਆਂਹਦਾ ਮੇਰੀਆਂ ਜਿਹੜੀਆਂ ਸਕਾਰਪੀਓ ਗੱਡੀਆਂ ਮੇਰੇ ਕਾਫਲੇ ਦੀਆਂ, ਉਹ 5-5 ਲੱਖ ਚੱਲ ਗਈਆਂ, ਮੈਨੂੰ ਗੱਡੀਆਂ ਨਵੀਆਂ ਦੇ ਦਿਓ, ਮੈਂ ਕੁਝ ਨਾ ਕੁਝ ਬਣਾ ਦਿੰਦਾ। ਉਹ ਐਵੇਂ ਹੀ ਕਿਸੇ ਦੀਆਂ ਰਿਕਾਰਡਿੰਗਾਂ ਪਾਈ ਜਾਂਦਾ। ਰਿਕਾਰਡਿੰਗ ਕਿਹਦੀ ਹੈ? ਹੁਣ ਮੰਨ ਲਓ ਮੈਂ ਕਿਸੇ ਦੀ ਦਿਹਾੜੀ ਕਰੀ ਤੇ ਮੈਂ ਕਿਸੇ ਤੋਂ ਪੈਸੇ ਲੈਣੇ ਹੋਣ, ਅਗਲੇ ਨੂੰ ਫੋਨ ਕਰ ਦਿਆਂ ਵੀ ਬਾਈ ਜੀ ਮੇਰੇ ਪੈਸੇ ਦਿਓ। ਅਗਲਾ ਅੱਗੋਂ ਆਖੇ, ਯਾਰ ਬਾਈ ਮੇਰਾ ਹੱਥ ਤੰਗ ਹੈ ਤੇ ਰੁਕ ਜਾ, ਕੋਈ ਨਹੀਂ, 4 ਮਹੀਨੇ ਜਾਂ 2 ਮਹੀਨੇ ਜਾਂ ਠਹਿਰ ਜਾ। ਉਹਦੀ ਕਾਹਦੀ ਰਿਕਾਰਡਿੰਗ ਹੈ ਬਾਈ? ਐਵੇਂ ਕਿਸੇ ਨਾ ਕਿਸੇ ਤੋਂ ਚੈਟ ਲੈ ਕੇ ਉਹਨੂੰ ਚੈਟ ਪਾਤੀ, ਫਲਾਨਾ ਪਾਤਾ। ਕਹਿੰਦੇ ਸਿੱਖ ਨੂੰ ਸਿੱਖ ਨਾ ਮਾਰੇ ਤਾਂ ਸਿੱਖ ਕਦੇ ਨਾ ਹਾਰੇ। ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ।